ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਵੀ ਸਾਡੇ ਘਰ ਪਰਿਵਾਰ ਦੀ, ਸਾਡੇ ਕਾਰੋਬਾਰ ਦੀ, ਸਾਡੇ ਰਿਸ਼ਤੇਦਾਰਾਂ ਦੀ ਕੋਈ ਵੀ ਸਮੱਸਿਆ ਹੋਵੇ, ਭਾਵ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੇਕਰ ਸਮੱਸਿਆ ਚੱਲ ਰਹੀ ਹੈ ਨਾ, ਤਾਂ ਬਸ ਗੁਰਬਾਣੀ ਦਾ ਇਹ ਇੱਕ ਸ਼ਬਦ ਜਾਪ ਕਰਨਾ ਸ਼ੁਰੂ ਕਰ ਦਿਓ, ਤਾਂ ਦੇਖਣਾ ਸਾਡੀਆਂ ਜੋ ਵੀ ਸਮੱਸਿਆਵਾਂ ਨੇ, ਚਿੰਤਾਵਾਂ ਨੇ, ਪਰੇਸ਼ਾਨੀਆਂ ਨੇ ਜਾਂ ਸਾਡੇ ਮਨ ਦੇ ਜੋ ਵੀ ਸ਼ੰਕੇ ਨੇ, ਉਹ ਸਾਰੇ ਦੂਰ ਹੋ ਜਾਣਗੇ ਵੀ ਇਹ ਸਭ ਕੁਝ ਸਾਡੇ ਨਾਲ ਕਿਉਂ ਹੋ ਰਿਹਾ ਹੈ। ਸੰਗਤ ਜੀ, ਕਈ ਵਾਰ ਕੀ ਹੁੰਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਇਕੱਠੀਆਂ ਹੀ ਆਣ ਪੈਂਦੀਆਂ ਨੇ। ਕੋਈ ਨਾ ਕੋਈ ਮੁਸ਼ਕਲ, ਚਿੰਤਾ ਤਾਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਚੱਲਦੀ ਹੀ ਰਹਿੰਦੀ ਆ। ਕਈ ਵਾਰ ਆਪਾਂ ਪਰਵਾਹ ਨਹੀਂ ਕਰਦੇ, ਪਰ ਜਦੋਂ ਇਹ ਸਾਰੀਆਂ ਚਿੰਤਾਵਾਂ, ਪਰੇਸ਼ਾਨੀਆਂ, ਮੁਸੀਬਤਾਂ ਇਕੱਠੀਆਂ ਹੀ ਆਣ ਘੇਰਾ ਪਾਉਂਦੀਆਂ, ਤਾਂ ਕਈ ਵਾਰ ਬੰਦੇ ਦਾ ਨਾ ਚਾਹੁੰਦਿਆਂ ਹੋਇਆਂ ਵੀ ਦਿਮਾਗ ਦੂਜੇ ਪਾਸੇ ਚੱਲ ਪੈਂਦਾ ਵੀ ਪਤਾ ਨਹੀਂ ਸਾਡੇ ਨਾਲ ਇਹ ਸਭ ਕੁਝ ਕਿਉਂ ਹੋ ਰਿਹਾ ਏ, ਸਾਡਾ ਕੰਮਕਾਰ ਕਾਰੋਬਾਰ ਇੱਕਦਮ ਬੰਦ ਕਿਉਂ ਹੋ ਗਿਆ, ਸਾਡੇ ਘਰ ਦੇ ਵਿੱਚ ਇੱਕਦਮ ਕਲੇਸ਼ ਕਿਉਂ ਰਹਿਣ ਲੱਗ ਗਿਆ, ਸਾਡੇ ਬੱਚੇ ਕਹਿਣੇ ਚੋਂ ਬਾਹਰ ਕਿਉਂ ਹੋ ਗਏ ਨੇ, ਸਾਡੇ ਘਰ ਦਾ ਕੋਈ ਜੀ ਨਸ਼ੇ ਦਾ ਆਦੀ ਕਿਉਂ ਹੋ ਗਿਆ, ਜਾਂ ਫਿਰ ਹੋਰ ਕੋਈ ਸਮੱਸਿਆ ਵੀ ਹੋ ਸਕਦੀ ਆ ਜਿਹਦੇ ਕਰਕੇ ਤੁਸੀਂ ਪਰੇਸ਼ਾਨ ਹੋ ਗਏ ਹੋ ਵੀ ਇਹ ਸਭ ਕੁਝ ਸਾਡੇ ਨਾਲ ਕਿਉਂ ਹੋਣ ਲੱਗ ਗਿਆ ਏ। ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਸ਼ੰਕਾ ਪੈ ਗਿਆ ਵੀ ਕਿਤੇ ਸਾਨੂੰ ਕਿਸੇ ਨੇ ਕੁਝ ਕਰ ਤਾਂ ਨਹੀਂ ਦਿੱਤਾ, ਕੋਈ ਕਾਲੇ ਇਲਮ ਦੇ ਨਾਲ, ਕੋਈ ਜੰਤਰ ਮੰਤਰ ਦੇ ਨਾਲ ਸਾਡਾ ਕਿਸੇ ਨੇ ਮਾੜਾ ਤਾਂ ਨਹੀਂ ਕੀਤਾ, ਇਸੇ ਕਰਕੇ ਅਸੀਂ ਦੁਖੀ ਤਾਂ ਨਹੀਂ ਹੋ ਗਏ। ਜਦੋਂ ਮਨ ਦੇ ਵਿੱਚ ਇੱਦਾਂ ਦੇ ਸਵਾਲ ਆਉਂਦੇ ਆ ਨਾ, ਤਾਂ ਕੁਝ ਭੈਣ ਭਰਾ ਸੱਜੇ ਖੱਬੇ ਪਾਸੇ ਜਾਣਾ ਸ਼ੁਰੂ ਕਰ ਦਿੰਦੇ ਨੇ, ਭਾਵ ਕਿ ਜੰਤਰ ਮੰਤਰ ਜਾਦੂ ਟੂਣੇ ਕਰਨੇ ਸ਼ੁਰੂ ਕਰ ਦਿੰਦੇ ਆ ਵੀ ਇਹ ਚੀਜ਼ਾਂ ਇਸੇ ਤਰੀਕੇ ਦੇ ਨਾਲ ਹੀ ਠੀਕ ਹੋਣਗੀਆਂ, ਉਪਾਅ ਕਰਨੇ ਸ਼ੁਰੂ ਕਰ ਦਿੰਦੇ ਨੇ, ਕਈ ਤਰ੍ਹਾਂ ਦੇ ਧਾਗੇ ਤਵੀਤ ਗਲਾਂ ਵਿੱਚ, ਹੱਥਾਂ ਵਿੱਚ ਬੰਨ੍ਹ ਲੈਂਦੇ ਨੇ। ਸੋ ਸੰਗਤ ਜੀ, ਜੇਕਰ ਤੁਸੀਂ ਗੁਰਸਿੱਖ ਹੋ, ਗੁਰੂ ਘਰੇ ਜਾਂਦੇ ਹੋ, ਗੁਰਬਾਣੀ ਦਾ ਪਾਠ ਕਰਨ ਵਾਲੇ ਹੋ, ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ। ਇਹ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਇਹ ਚਿੰਤਾਵਾਂ ਪਰੇਸ਼ਾਨੀਆਂ ਵੀ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਪਰ ਜੇਕਰ ਤੁਹਾਡੇ ਮਨ ਦੇ ਵਿੱਚ ਚਲੋ ਸ਼ੰਕਾ ਆ ਹੀ ਗਿਆ ਹੈ, ਤਾਂ ਤੁਸੀਂ ਇਸ ਸ਼ੰਕੇ ਨੂੰ ਦੂਰ ਕਰੋ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰੋ, ਆਪਣਾ ਨਿਤਨੇਮ ਵਧਾ ਦਿਓ। ਜਿਸ ਘਰ ਦੇ ਵਿੱਚ ਘਰ ਦਾ ਕੋਈ ਇੱਕ ਜੀਅ ਵੀ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਦਾ ਹੈ ਨਾ, ਉਸ ਘਰ ਦੀ ਵਾਹ ਵੱਲ ਵੀ ਕੋਈ ਵੇਖ ਨਹੀਂ ਸਕਦਾ। ਕੋਈ ਲੱਖ ਜ਼ੋਰ ਲਾ ਲਵੇ ਮਾੜਾ ਕਰਨ ਦਾ, ਕੋਈ ਸਾਡਾ ਮਾੜਾ ਨਹੀਂ ਕਰ ਪਾਵੇਗਾ। ਹਾਂ, ਸਾਡੀਆਂ ਗਲਤੀਆਂ, ਸਾਡੀਆਂ ਅਣਗਹਿਲੀਆਂ ਕਰਕੇ ਸਾਡੇ ਨਾਲ ਮਾੜਾ ਹੋ ਸਕਦਾ ਏ, ਸਾਡੇ ਮਾੜੇ ਕਰਮਾਂ ਕਰਕੇ ਸਾਡੇ ਨਾਲ ਮਾੜਾ ਹੋ ਸਕਦਾ ਏ, ਪਰ ਜੇਕਰ ਕੋਈ ਹੋਰ ਚਾਹਵੇ ਵੀ ਸਾਡਾ ਮਾੜਾ ਕਰ ਦਵੇ ਤਾਂ ਇਹ ਸੰਭਵ ਨਹੀਂ ਆ। ਇਸ ਕਰਕੇ ਘਰ ਦਾ ਕੋਈ ਇੱਕ ਜੀਅ ਹੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਕਰੋ, ਜਪਜੀ ਸਾਹਿਬ ਜੀ ਦੇ ਪਾਠ ਤੋਂ ਕਰੋ, ਜੇ ਘਰ ਦੇ ਵਿੱਚ ਚਿੰਤਾਵਾਂ ਪਰੇਸ਼ਾਨੀਆਂ ਜ਼ਿਆਦਾ ਵੱਧ ਗਈਆਂ ਨੇ, ਤੁਸੀਂ ਆਪਣਾ ਨਿਤਨੇਮ ਵਧਾ ਦਿਓ। ਅੰਮ੍ਰਿਤ ਵੇਲੇ ਦੇ ਨੇਮ ਦੇ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਜੇ ਪਾਠ ਕਰ ਨਹੀਂ ਸਕਦੇ, ਘੱਟੋ ਘੱਟ ਆਪਣੇ ਘਰ ਦੇ ਵਿੱਚ ਲਗਾ ਕੇ ਛੱਡ ਦਿਓ, ਤਾਂ ਜੋ ਤੁਸੀਂ ਕੰਮਕਾਰ ਕਰਦੇ ਹੋਏ ਗੁਰਬਾਣੀ ਦਾ ਪਾਠ ਸੁਣ ਸਕੋ। ਜਿਹੜੇ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਬਿਲਕੁਲ ਹੀ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਘੱਟ ਪੜ੍ਹੇ ਲਿਖੇ ਆ, ਬਾਣੀ ਦਾ ਸ਼ੁੱਧ ਉਚਾਰਨ ਨਹੀਂ ਹੁੰਦਾ, ਉਹ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜਿਸ ਘਰ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਹੁੰਦਾ ਹੈ ਨਾ, ਸਮਝੋ ਉਸ ਘਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਵਾਸ ਆ। ਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਆਪ ਹੋਣ, ਉੱਥੇ ਕੋਈ ਵੀ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਸਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਤਾਂ ਫਿਰ ਕਦੇ ਵੀ ਮਨ ਦੇ ਵਿੱਚ ਕੋਈ ਵਹਿਮ ਭਰਮ ਨਹੀਂ ਲੈ ਕੇ ਆਉਣਾ। ਜੇ ਕੋਈ ਦੁੱਖ, ਰੋਗ, ਚਿੰਤਾ ਆਈ ਆ ਨਾ, ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖੋ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਰੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਣਗੇ। ਆਪਣੇ ਮਨ ਨੂੰ ਸ਼ਾਂਤ ਰੱਖੋ। ਕਈ ਵਾਰ ਕੀ ਹੁੰਦਾ ਕਿ ਇੱਕ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਰੋਗ ਆ ਜਾਂਦਾ ਹੈ, ਕੋਈ ਚਿੰਤਾ ਦੀ ਘੜੀ ਆ ਜਾਂਦੀ ਆ, ਉੱਤੋਂ ਸਾਡੇ ਜਿਹੜਾ ਮਨ ਦਾ ਕਾਹਲਾਪਣ ਆ, ਸਾਡਾ ਮਨ ਅਸ਼ਾਂਤ ਹੋ ਜਾਂਦਾ ਹੈ। ਤਾਂ ਅਸ਼ਾਂਤ ਮਨ ਦੇ ਨਾਲ, ਕਾਹਲੇ ਮਨ ਦੇ ਨਾਲ ਅਸੀਂ ਕਦੇ ਵੀ ਕੋਈ ਸਹੀ ਫੈਸਲਾ ਨਹੀਂ ਕਰ ਪਾਵਾਂਗੇ। ਇਸ ਕਰਕੇ ਸਭ ਤੋਂ ਜ਼ਰੂਰੀ ਆ ਆਪਣੇ ਮਨ ਨੂੰ ਸ਼ਾਂਤ ਰੱਖਣਾ, ਆਪਣੇ ਮਨ ਨੂੰ ਟਿਕਾ ਕੇ ਰੱਖਣਾ, ਆਪਣੇ ਮਨ ਨੂੰ ਭਟਕਣ ਨਹੀਂ ਦੇਣਾ। ਤੇ ਮਨ ਸ਼ਾਂਤ ਰਹਿੰਦਾ ਹੈ ਗੁਰੂ ਦੇ ਗਿਆਨ ਦੇ ਨਾਲ। ਜਿੰਨਾ ਹੀ ਅਸੀਂ ਗਿਆਨ ਧਿਆਨ ਕਰਾਂਗੇ ਨਾ, ਉਨਾ ਹੀ ਸਾਡਾ ਮਨ ਸ਼ਾਂਤ ਰਹੇਗਾ। ਤਾਂ ਜੇਕਰ ਤੁਸੀਂ ਗੁਰਬਾਣੀ ਦਾ ਪਾਠ ਵੀ ਨਹੀਂ ਕਰ ਪਾਉਂਦੇ, ਮੂਲ ਮੰਤਰ ਜਾਪ ਵੀ ਨਹੀਂ ਕਰਨਾ ਆਉਂਦਾ, ਤਾਂ ਫਿਰ ਵਾਹਿਗੁਰੂ ਜੀ ਦਾ ਕਹਿਣਾ ਆਉਂਦਾ ਹੈ ਨਾ, ਵਾਹਿਗੁਰੂ ਜੀ ਦਾ ਸ਼ਬਦ ਬੋਲਦੇ ਜਾਓ। ਸਵੇਰੇ ਉੱਠਦਿਆਂ ਸਾਰ ਜਿੰਨਾ ਵੀ ਬੈਠ ਕੇ ਗੁਰਮੰਤਰ ਜਾਪ ਕਰ ਸਕੋ, ਭਾਵ ਕਿ ਵਾਹਿਗੁਰੂ ਜੀ ਦਾ ਜਾਪ, ਵਾਹਿਗੁਰੂ ਸਿਮਰਨ, ਉਨਾ ਹੀ ਕਰੋ। ਸ਼ੁਰੂਆਤ ਭਾਵੇਂ ਤੁਸੀਂ ਪੰਜ ਮਿੰਟ ਤੋਂ ਕਰ ਲਓ। ਜਿਉਂ ਹੀ ਸਾਡੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਹੋਣਾ ਸ਼ੁਰੂ ਹੋਵੇਗਾ, ਸਾਡਾ ਆਪਣੇ ਗੁਰੂ ਦੇ ਉੱਤੇ ਭਰੋਸਾ ਵਧੇਗਾ, ਤਿਉਂ-ਤਿਉਂ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਣਗੇ। ਤਾਂ ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜੇਕਰ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਅਖਵਾਉਂਦੇ ਹੋ, ਗੁਰੂ ਘਰੇ ਜਾਂਦੇ ਹੋ, ਤਾਂ ਫਿਰ ਜ਼ਿੰਦਗੀ ਦੇ ਵਿੱਚ ਭਾਵੇਂ ਕੋਈ ਵੱਡੀ ਤੋਂ ਵੱਡੀ ਮੁਸ਼ਕਲ ਦੀ ਘੜੀ ਆ ਜਾਵੇ, ਤਾਂ ਵੀ ਡੋਲਣਾ ਨਹੀਂ ਆ। ਹਮੇਸ਼ਾ ਭਰੋਸਾ ਰੱਖਣਾ ਹੈ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਤੇ ਕਿ ਵਾਹਿਗੁਰੂ ਅਕਾਲ ਪੁਰਖ ਜੀ ਹਮੇਸ਼ਾ ਮੇਰੇ ਅੰਗ ਸੰਗ ਨੇ। ਜੇਕਰ ਇਹ ਦੁੱਖ, ਰੋਗ, ਚਿੰਤਾ ਮੇਰੀ ਜ਼ਿੰਦਗੀ ਦੇ ਵਿੱਚ ਆਈ ਆ ਨਾ, ਇਹ ਮੇਰੇ ਮਾੜੇ ਕਰਮਾਂ ਕਰਕੇ ਆਈ ਆ, ਅਤੇ ਇਹ ਮਾੜੇ ਕਰਮ ਕੱਟਣ ਦੀ ਤਾਕਤ ਸਿਰਫ ਤੇ ਸਿਰਫ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਆ। ਮੇਰੀ ਜ਼ਿੰਦਗੀ ਦੇ ਜੋ ਵੀ ਦੁੱਖ, ਰੋਗ, ਚਿੰਤਾ ਨੇ ਨਾ, ਜੇਕਰ ਕੋਈ ਦੂਰ ਕਰ ਸਕਦਾ ਹੈ ਤਾਂ ਉਹ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਕਰ ਸਕਦੇ ਨੇ। ਇਹ ਭਰੋਸਾ ਆਪਣੇ ਆਪ ਤੇ ਰੱਖੋ, ਆਪਣੇ ਗੁਰੂ ਤੇ ਰੱਖੋ।
ਹਮੇਸ਼ਾ ਆਪਣੇ ਮਨ ਨੂੰ ਕਹੋ ਕਿ ਮਨਾ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਇਹ ਗੱਲ ਵਾਰ-ਵਾਰ ਮਨ ਨੂੰ ਸਮਝਾਉਣੀ ਆ, ਫਿਰ ਸਾਡਾ ਮਨ ਕਦੇ ਵੀ ਸੱਜੇ ਖੱਬੇ ਨਹੀਂ ਜਾਵੇਗਾ। ਤਾਂ ਫਿਰ ਆਓ ਇੱਕ ਵਾਰ ਆਪਾਂ ਸਾਰੇ ਰਲ ਕੇ ਮੂਲ ਮੰਤਰ ਜੀ ਦਾ ਜਾਪ ਕਰ ਲਈਏ ਅਤੇ ਸਵੇਰੇ ਸ਼ਾਮ ਮੂਲ ਮੰਤਰ ਜੀ ਦਾ ਜਾਪ ਕਰੀਏ। ਕੰਮਕਾਰ ਕਰਦਿਆਂ ਹੋਇਆਂ ਮੂਲ ਮੰਤਰ ਜੀ ਦਾ ਜਾਪ ਕਰੀਏ। ਜਿੰਨਾ ਹੀ ਮੂਲ ਮੰਤਰ ਜੀ ਦਾ ਜਾਪ ਕਰਦੇ ਜਾਵਾਂਗੇ ਨਾ, ਓਨੇ ਹੀ ਸੌਖੇ ਹੁੰਦੇ ਜਾਵਾਂਗੇ। ਇਹ ਗੱਲ ਮੈਂ ਨਹੀਂ ਕਹਿ ਰਹੀ, ਇਹ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਨੇ। ਤਾਂ ਫਿਰ ਆਓ ਮੂਲ ਮੰਤਰ ਜੀ ਦਾ ਜਾਪ ਕਰੀਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਵੀ ਸਚ, ਨਾਨਕ ਹੋਸੀ ਵੀ ਸਚ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।